ਬੋਪਾਰਾਏ ਨੇ ਆ ਕੇ ਉਹਨਾਂ ਨੂੰ ਬਾਕਸ ਮਾਰਿਆ, ਜਿਸ ਦੀ ਵੀਡੀਓ ਹੈਗੀ ਹੈ, DSR ਅਸੀਂ ਪੁਲਿਸ ਵਾਲਿਆਂ ਨੂੰ ਦਿੱਤੀ ਹੈ।
ਇਹ ਨਹੀਂ ਹੈ। ਇਹ ਤਾਂ ਉਧਰਲੀ ਸਾਈਡ ਤੋਂ।
ਹਾਂ, ਹਾਂ, ਹਾਂ।
ਉਹਨਾਂ ਨੂੰ ਜਦੋਂ ਬਾਕਸ ਮਾਰਿਆ, ਉਹ ਬੋਨਟ ਦੇ ਉੱਪਰ ਗਿਰੇ। ਮੈਗੀ ਖਾ ਰਹੇ ਸੀ, ਇੱਕ ਬੋਤਲ ਪਾਣੀ ਦੀ ਤੇ ਮੈਗੀ ਪਿਆ ਸੀ। ਇੱਕ ਸਾਡੇ ਨੇਬਰ ਹੈਗੇ, ਉਹ ਵੀ ਹੈਗੇ, ਉਹ ਵਿਟਨੈਸ ਹੈਗੇ, ਰਾਜਿੰਦਰ ਢਾਬਾ ਵਾਲੇ ਵਿਟਨੈਸ ਹੈਗੇ, ਉਹਨਾਂ ਨੇ ਵੀ ਸਾਨੂੰ ਸਟੇਟਮੈਂਟ ਦਿੱਤੀ ਹੈ। ਹੁਣ ਪੁਲਿਸ ਜੋ ਮਰਜ਼ੀ ਸਟੇਟਮੈਂਟ ਚੇਂਜ ਕਰਾ ਲੇ। ਉਸ ਤੋਂ ਬਾਅਦ ਉਹ ਬੋਨਟ ਤੇ ਗਿਰੇ, ਬੋਨਟ ਤੋਂ ਉਹ ਥੱਲੇ ਅਨਕੌਂਸ਼ੀਅਸ ਹੋ ਕੇ ਗਿਰ ਗਏ, ਕਿਉਂਕਿ ਉਹਨਾਂ ਨੂੰ ਬਾਕਸ, ਚਸ਼ਮਾ ਪਾਇਆ ਸੀ, ਬਾਕਸ ਮਾਰਿਆ ਬੋਪਾਰਾਏ ਨੇ, ਵੀਡੀਓ ਤੇ ਹੈ, ਉਹ ਥੱਲੇ ਡਿੱਗ ਗਏ। ਉਹਨਾਂ ਦਾ ਬਾਂਹ ਫ੍ਰੈਕਚਰ ਹੋਇਆ। ਮੇਰਾ ਬੇਟਾ ਉਹਨਾਂ ਨੂੰ ਚੱਕ ਰਿਹਾ ਸੀਗਾ, ਉਹਨਾਂ ਨੂੰ ਧੱਕਾ ਮਾਰ ਰਿਹਾ ਸੀਗਾ ਇਹ ਪੁਲਿਸ ਵਾਲਿਆਂ ਨੂੰ, ਤਿੰਨ ਅਫਸਰ ਨੂੰ। ਉਹਨਾਂ ਨੂੰ ਚੱਕਿਆ ਉਸਨੇ, ਉਹ ਬੇਹੋਸ਼ ਹੋਏ ਹੋਏ ਫਾਦਰ ਨੂੰ ਚੱਕ ਕੇ ਗੱਡੀ 'ਚ ਪਾ ਰਿਹਾ ਸੀ। ਉਸ ਨੂੰ ਪਕੜ ਕੇ ਖਿੱਚ ਕੇ ਬਾਲ ਤੋਂ ਸਾਈਡ ਤੇ ਲੈ ਕੇ ਗਏ। ਪੂਰੀ ਵੀਡੀਓ ਅਵੇਲੇਬਲ ਹੈ। ਉਸ ਨੂੰ ਡੰਡੇ, ਪਿੱਛੋਂ ਦੀ ਅੱਠ ਬੰਦੇ ਹੋਰ ਆਏ, ਡੰਡੇ ਲੈ ਲੈ ਕੇ ਉਸ ਬੱਚੇ ਨੂੰ ਮਾਰਿਆ ਗਿਆ, ਉਸ ਦਾ ਸਿਰ ਪਕੜ ਕੇ ਬੋਨਟ ਤੇ ਮਾਰਿਆ ਗਿਆ। ਉਹ ਬੱਚਾ 22 ਸਾਲ ਦਾ, ਫਿਰ ਵੀ ਦੌੜ ਦੌੜ ਕੇ ਆਪਣੇ ਪਿਓ ਨੂੰ ਚੱਕ ਰਿਹਾ ਸੀ। When he was picking up his father, ਉਹਨਾਂ ਨੂੰ ਗੱਡੀ 'ਚ ਬਿਠਾਇਆ ਉਸਨੇ। ਔਰ ਫਿਰ ਹਰਜਿੰਦਰ ਤੇ ਬੋਪਾਰਾਏ ਨੇ ਬੇਟੇ ਨੂੰ ਦੂਸਰੇ ਪਾਸੇ ਲੈ ਜਾ ਕੇ ਕੁੱਟਿਆ ਔਰ ਗੱਡੀ ਦਾ ਦਰਵਾਜ਼ੇ ਤੋਂ ਮੁੱਕੇ ਮਾਰਦੇ ਹੋਏ, ਫੋਟੋ ਹੈ, ਬੇਹੋਸ਼ ਪਿਆ ਹੋਇਆ ਮੇਰੇ ਹਸਬੈਂਡ ਗੱਡੀ 'ਚ, ਉਹਨਾਂ ਨੂੰ ਮੁੱਕੇ ਮਾਰੀ ਜਾ ਰਿਹਾ ਹੈ। ਉਸ ਤੋਂ ਬਾਅਦ ਉਹਦਾ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਖੋਲ੍ਹ ਕੇ ਬੇਹੋਸ਼ ਹਸਬੈਂਡ ਨੂੰ ਥੱਲੇ ਗਿਰਿਆ, ਉਸਦੇ ਬਾਲ ਖਿੱਚ ਕੇ ਉਹਨੂੰ ਕਹਿੰਦਾ, "ਤੇਰੀ ਮੈਂ ਅਫਸਰੀ ਕੱਢਾਂਗਾ।" ਥੱਲੇ ਗਿਰੇ ਹੋਏ ਬੇਹੋਸ਼ ਬੰਦੇ ਨੂੰ ਲੱਤਾਂ ਨਾਲ ਮਾਰ ਰਿਹਾ, ਜੁੱਤੇ ਮਾਰ ਰਿਹਾ ਉਸਦੇ ਖਿੱਚ ਕੇ। ਫਿਰ ਮੇਰਾ ਬੇਟਾ ਆਇਆ, ਉਹਨਾਂ ਨੂੰ ਪਕੜ ਕੇ ਬਚਾ ਕੇ ਫਿਰ ਸਾਈਡ ਤੇ ਕੀਤਾ। ਫਿਰ ਉਹ ਮੇਰੇ ਬੇਟੇ ਨੂੰ ਮਾਰਨ ਲੱਗੇ। ਮੇਰੇ ਹਸਬੈਂਡ ਦਾ ਹੱਥ ਟੁੱਟ ਚੁੱਕਿਆ ਸੀਗਾ, ਉਹ ਬਹੁਤ ਮੁਸ਼ਕਿਲ ਨਾਲ ਉੱਠ ਕੇ ਬੱਚੇ ਨੂੰ ਦੇਖਦੇ ਹੋਏ ਬਚਾਣ ਗਏ। ਫਿਰ ਉਹ ਡਿੱਗ ਗਏ। ਫਿਰ ਇਹਨਾਂ ਨੇ ਫਿਰ ਡੰਡੇ ਲੈ ਕੇ ਉਹਨਾਂ ਨੂੰ ਵੀ ਮਾਰਿਆ, ਫਿਰ ਗੱਡੀ ਤੋਂ ਖਿੱਚਿਆ, ਉਹਨਾਂ ਨੂੰ ਧਰੀਕਿਆ ਕੱਪੜੇ ਪਕੜ ਕੇ ਬੇਹੋਸ਼ ਬੰਦੇ ਨੂੰ। ਉਹ ਬਰੂਟਲ ਵੀਡੀਓ ਮੈਂ ਤੁਹਾਨੂੰ ਹੁਣੇ ਦੇਣੀ ਆ। ਇਹ ਜੇ ਸਰਕਾਰੀ ਮੁਲਾਜ਼ਮ ਹੈ ਕਿ ਇਸ ਕਰਕੇ ਕਿ ਇਹ ਸਾਨੂੰ ਦਾਦਾਗੀਰੀ ਡੰਡਾ ਇਦਾਂ ਦਾ। ਅੱਜ ਮੈਂ ਮਤਲਬ 3 ਦਿਨ ਹੋ, ਰਾਤੀ 12 ਵਜੇ ਤੋਂ ਮੈਂ ਉਹਨਾਂ ਨਾਲ ਲੱਗੀ ਹੋਈ ਹਾਂ। ਪੁਲਿਸ ਸਾਨੂੰ ਬੇਗੁਮਰਾਹ ਕਰੀ ਜਾ ਰਹੀ ਹੈ। ਸਾਨੂੰ ਕਦੇ ਕਹਿੰਦੀ ਹੈ, "ਇੱਧਰ ਆ ਜਾਓ, ਇਹ ਡਾਕੂਮੈਂਟ ਦੇ ਦਿਓ, ਇਹ ਡਾਕੂਮੈਂਟ ਦੇ ਦਿਓ।" ਸਰਕਾਰ ਨੇ ਕੀ ਕੀਤਾ ਉਹਨਾਂ ਨੂੰ ਬਚਾਉਣ ਲਈ? ਉਹ ਤਿੰਨ, ਕਿਉਂਕਿ ਉਹਨਾਂ ਨੂੰ ਅਵਾਰਡ ਸਵੇਰੇ ਸਾਨੂੰ ਅੱਜ ਪੁਲਿਸ ਨੇ ਆਪੇ ਕਿਹਾ ਕਿ ਸਾਡੀ ਬਦਨਾਮੀ ਹੋ ਜਾਏਗੀ ਅਗਰ ਅਸੀਂ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ, ਤੁਸੀਂ ਕੰਪਰੋਮਾਈਜ਼ ਕਰ ਲਓ। ਕਿਉਂ? ਕਿਉਂਕਿ ਇਹਨਾਂ ਨੂੰ ਅਸੀਂ ਸਵੇਰੇ ਇੱਕ ਕੋਈ ਐਨਕਾਊਂਟਰ ਕੇਸ ਤੇ ਅੱਜ ਉਹਨਾਂ ਨੂੰ ਉਹ ਦਿੱਤੀ ਸੀਗੀ, ਪ੍ਰਮੋਸ਼ਨ ਦੇਣ ਦੇ ਵਾਅਦੇ ਕੀਤੇ ਸੀ, ਅੱਜ ਸਾਡੀ ਬਦਨਾਮੀ ਹੋ ਜਾਏਗੀ, ਇਸ ਕਰਕੇ ਤੁਸੀਂ ਕੰਪਰੋਮਾਈਜ਼ ਕਰ ਲਓ। I said that ਤੁਸੀਂ ਵੀਡੀਓ ਦੇਖੋ ਔਰ ਅਟੈਂਪਟ ਟੂ ਮਰਡਰ the case ਲੱਗਣਾ ਚਾਹੀਦਾ, ਜਿਸ ਤਰੀਕੇ ਨੇ ਉਹਨਾਂ ਨੇ ਮੇਰੇ ਬੱਚੇ ਨੂੰ ਤੇ ਮੇਰੇ ਹਸਬੈਂਡ ਨੂੰ ਮਾਰਿਆ। ਹੁਣ ਮੈਂ ਐਜ਼ ਅ ਲੇਡੀ ਰਾਤੀ 1 ਵਜੇ ਤੱਕ ਪੁਲਿਸ ਸਟੇਸ਼ਨ ਦੇ ਚੱਕਰ ਕੱਟ ਰਹੀ ਹਾਂ। ਮੈਨੂੰ ਬੇਗੁਮਰਾਹ ਕਰਦੇ, ਕਦੇ ਇੱਧਰ ਜਾ, ਉੱਧਰ ਆ, 10 ਮਿੰਟ ਤੇ। ਹੋਰ ਅੱਜ ਸਵੇਰੇ ਮੈਨੂੰ ਬੁਲਾਇਆ 10 ਵਜੇ FIR ਦੇਣ ਕੇ, ਹੋਰ ਸਾਰੇ ਬੰਦੇ ਇਹਨਾਂ ਨੂੰ ਬੁਲਾ ਕੇ ਪੁਲਿਸ ਸਟੇਸ਼ਨ ਦੇ ਬਾਹਰ ਕਹਿੰਦੇ, "ਜੀ ਪੈਰ ਫੜ ਕੇ ਮਾਫੀ ਮੰਗ ਲਓ ਤੇ ਕੇਸ ਰਫਾ ਦਫਾ ਕਰ ਦਿਓ, ਤੁਸੀਂ ਵੀ ਪਟਿਆਲੇ ਹੀ ਰਹਿਣਾ, ਨਹੀਂ ਤੇ ਇਹ ਵੀ ਪਟਿਆਲੇ ਹੀ ਹੈ, ਤੁਹਾਨੂੰ ਵੀ ਔਖਾ ਹੋ ਜਾਏਗਾ ਰਹਿਣਾ।"
ਐਸਪੀ ਸਾਹਿਬ ਨੂੰ ਫੋਨ ਕਰਦੀ ਹਾਂ, ਐਸਪੀ ਸਾਹਿਬ ਕਹਿੰਦੇ ਜੀ ਹਾਂਜੀ ਹਾਂਜੀ ਕਰ ਰਹੇ ਹਾਂ। ਹੁਣ ਕਹਿੰਦੇ ਕਿ ਜੀ ਉਹਨਾਂ ਦੇ ਬੇਟੇ ਨੇ ਬਾਕਸਿੰਗ ਮਾਰੀ ਪਹਿਲੇ। ਤੁਸੀਂ ਵੀਡੀਓ ਵਿੱਚ ਦੇਖੋ, ਡੀਐਸਆਰ ਪੁਲਿਸ ਵਾਲੇ ਕੋਲ ਹੈ, ਪੁਲਿਸ ਵਾਲਿਆਂ ਨੂੰ ਬੋਲੋ ਡੀਐਸਆਰ ਦਿਖਾਣ, ਵੀਡੀਓ ਦਿਖਾਣ। 12:27 ਉੱਤੇ ਇਹਨਾਂ ਨੇ ਉਤਰ ਕੇ ਇੱਕ ਬੰਦਾ ਗੱਲ ਕਰ ਰਿਹਾ, ਮੇਰੇ ਹਸਬੰਡ ਨੇ ਉਹਨਾਂ ਨੂੰ I card ਦਿਖਾਇਆ ਆਪਣਾ ਕਿ ਮੈਂ ਗਵਰਨਮੈਂਟ EMPLOYEE ਹਾਂ, ਮਗਰ ਉਹਨਾਂ ਨੇ ਕੀ ਕੀਤਾ, ਪਿੱਛੋਂ ਦੀ ਆ ਕੇ ਬਾਕਸ ਮਾਰ ਕੇ ਗਿਰ ਗਿਆ। ਉਹ ਬੇਟਾ ਜਦੋਂ ਆਪਣੇ ਆਪ ਨੂੰ 12 ਬੰਦੇ ਮਾਰ ਰਹੇ ਤੇ ਆਪਣੇ ਆਪ ਨੂੰ ਬਚਾਏ ਵੀ ਨਾ। ਔਰ ਪੁਲਿਸ ਵਾਲੇ ਤੇ ਡੰਡੇ ਦਿਖ ਰਹੇ ਜਿੱਥੇ ਰਾਜਿੰਦਰ ਢਾਬਾ ਤੇ ਕਹਿੰਦੇ ਲਾਈਟਾਂ ਬੰਦ ਕਰ ਦੋ, ਡੰਡੇ ਮਾਰ ਮਾਰ ਕੇ ਕਿਹਾ ਸਾਰੇ ਭੱਜ ਜਾਓ। ਜਿਹੜੇ ਉੱਥੇ ਪੱਤਰਕਾਰ ਇੱਕ ਆਇਆ ਹੋਇਆ ਸੀ, ਉਸ ਨੂੰ ਥੱਪੜ ਮਾਰ ਕੇ ਉਸਦਾ ਮੋਬਾਈਲ ਖਿੱਚ ਲਿੱਤਾ ਗਿਆ। ਉਹ ਵੀ ਉਸ ਨੇ FIR ਕਰਾਈ ਹੋਈ ਹੈ ਮਾਡਲ ਟਾਊਨ ਤੇ।
ਪੱਤਰਕਾਰ ਕਿਹੜਾ ਸੀ?
ਜੀ, ਪੱਤਰਕਾਰ ਸੀਗਾ।
ਉਹਦਾ ਨਾਮ ਮੈਂ ਮੀਡੀਆ ਦੇ ਸਾਥੀਆਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਮੈਨੂੰ ਪਤਾ ਲੱਗਿਆ ਕਿ ਪ੍ਰਸ਼ਾਸਨ ਵੱਲੋਂ ਜਿੰਨਾ ਪਟਿਆਲੇ ਦਾ ਮੀਡੀਆ ਨੂੰ ਰੋਕਿਆ ਗਿਆ, ਧਮਕਾਇਆ ਗਿਆ ਕਿ ਤੁਸੀਂ ਗੁਰਤੇਜ ਢਿੱਲੋਂ ਦੀ ਪ੍ਰੈਸ ਕਾਨਫਰੰਸ 'ਚ ਨਹੀਂ ਜਾਣਾ। ਤਾਂ ਹੀ ਅੱਜ ਤੁਸੀਂ ਦੇਖ ਰਹੇ ਹੋਗੇ, ਅੱਗੇ ਹਮੇਸ਼ਾ ਆਪਣੀ ਜਦੋਂ ਵੀ ਆਪਾਂ ਪੀਸੀ ਕਰਦੇ ਹਾਂ, ਪੂਰਾ ਆਪਣਾ ਕਮਰਾ ਭਰਿਆ ਹੁੰਦਾ, ਹਰੇਕ ਚੈਨਲ, ਹਰੇਕ ਪੱਤਰਕਾਰ ਆਪਣਾ, ਚਾਹੇ ਉਹ ਪ੍ਰਿੰਟ ਮੀਡੀਆ ਦਾ ਚਾਹੇ ਇਲੈਕਟ੍ਰੋਨਿਕ ਮੀਡੀਆ ਦਾ ਹੈ, ਉਹ ਇੱਥੇ ਆ ਕੇ ਜਾਂਦੇ ਨੇ, ਆਪਣੀ ਪ੍ਰੋਪਰ ਕਵਰੇਜ ਕਰਕੇ ਜਾਂਦੇ ਨੇ। ਅੱਜ ਪਹਿਲਾਂ ਤਾਂ ਇਹਨਾਂ ਨੇ ਡੈਮੋਕ੍ਰੇਸੀ ਦਾ, ਜਿਵੇਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਕੀਤਾ ਹੈ, ਉਹਦੇ ਬਾਰੇ ਤੁਹਾਨੂੰ ਖੁਲਾਸੇ ਕਰੂੰਗਾ ਮੈਂ। ਦੂਜਾ ਜਿਹੜਾ ਡੈਮੋਕ੍ਰੇਸੀ ਦਾ ਚੌਥਾ ਪਿਲਰ ਹੈ, ਜਿਹਨੂੰ ਆਪਾਂ ਪੱਤਰਕਾਰੀ ਕਹਿੰਦੇ ਹਾਂ, ਉਹ ਪੱਤਰਕਾਰੀ ਦਾ ਵੀ ਗਲਾ ਘੁੱਟਣ ਦਾ ਕੰਮ ਇਹਨਾਂ ਨੇ, ਇਹ ਸਰਕਾਰ ਨੇ ਕੀਤਾ, ਇੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਕੀਤਾ, ਜਿਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਆ ਮੇਰੀ ਵਾਈਫ ਬੈਠੇ ਨੇ ਜਗਦੀਪ ਢਿੱਲੋਂ, ਇਹਨਾਂ ਦੇ ਸਿਸਟਰ ਨੇ ਵੱਡੇ ਰੀਤੂ ਬਾਠ, ਇਹਨਾਂ ਦੇ ਬੇਟੇ ਨਾਲ, ਇਹਨਾਂ ਦੇ ਹਸਬੰਡ ਨਾਲ 13 ਮਾਰਚ ਨੂੰ, 14 ਮਾਰਚ ਨੂੰ ਰਾਤ ਨੂੰ, 13 ਦੀ ਰਾਤ, 13 ਰਾਤ ਸੀ, 14 13 ਦੀ ਰਾਤ ਨੂੰ 12:15 ਵਜੇ ਉਹ ਦਿੱਲੀ ਤੋਂ ਚੱਲੇ ਨੇ ਬਾਪ ਬੇਟਾ।
Early morning.
ਇੱਥੇ 12, 12:15 ਵਜੇ ਪਹੁੰਚਦੇ ਵੀ ਲੇਟ ਹੋ ਗਏ ਸੀ, ਕਿਉਂਕਿ ਅਗਲੇ ਦਿਨ ਹੋਲੀ ਸੀ। ਤਾਂ ਇਹਨਾਂ ਦੇ ਬੇਟੇ ਨੇ, 22 ਸਾਲ ਦਾ ਬੇਟਾ, ਉਹ ਕਹਿੰਦਾ, "ਪਾਪਾ, ਆਪਾਂ ਹੁਣ ਘਰੇ ਕੀ ਡਿਨਰ ਕਰਾਂਗੇ, ਆਪਾਂ ਮੈਗੀ ਖਾ ਕੇ ਚੱਲਦੇ ਹਾਂ।" ਤੇ ਮੈਗੀ ਖਾਣ ਲਈ ਬਾਪ ਬੇਟਾ ਰਜਿੰਦਰਾ ਹਸਪੀਟਲ ਦੇ ਬਾਹਰ ਇੱਕ ਢਾਬਾ ਹੈਗਾ, ਹਰਬੰਸ ਦਾ ਢਾਬਾ, ਉੱਥੇ ਆ 12, 12:15 ਵਜੇ ਮੈਗੀ ਖਾ ਰਹੇ ਸੀ ਤੇ ਇਹਨਾਂ ਨੇ ਇੱਕ ਚਮਚਾ ਹੀ ਹਲੇ ਮੂੰਹ 'ਚ ਪਾਇਆ ਸੀ। ਤੁਸੀਂ ਇਹ ਦੇਖੋ ਕਿ ਬੰਦਾ ਕੋਈ ਖਾਣਾ ਖਾ ਰਿਹਾ, ਕੁਝ ਕਰ ਰਿਹਾ, ਇੱਕ ਚਮਚਾ ਹੀ ਮੂੰਹ 'ਚ ਪਾਇਆ ਸੀ। ਤਾਂ ਇਹਨਾਂ ਦੀਆਂ ਪੰਜਾਬ ਪੁਲਿਸ ਦੀ ਸਕਾਰਪੀਓ ਪਹਿਲੀ ਆਉਂਦੀ ਹੈ, ਜਿਸ 'ਚ ਆਪਣਾ ਇੰਸਪੈਕਟਰ ਹਰਜਿੰਦਰ ਢਿੱਲੋਂ ਹੁੰਦਾ ਹੈ, ਰੌਣੀ ਹੁੰਦਾ ਹੈ ਤੇ ਦੂਜਾ ਹੈਰੀ ਬੋਪਰ ਹੈ।
ਬੋਪਰ ਹੈ।
ਆ ਸਾਰੇ ਉਤਰਦੇ ਨੇ ਗੱਡੀ ਚੋਂ, ਨਾਲ ਇਹਨਾਂ ਦੇ ਦੋ ਸਕਾਰਪੀਓ ਪਿੱਛੇ ਹੁੰਦੀਆਂ ਨੇ, ਦੋ ਸਕਾਰਪੀਓਸ ਪਿੱਛੇ ਹੁੰਦੀਆਂ ਨੇ। ਤਕਰੀਬਨ 12 ਜਾਣਿਆਂ ਨੇ ਉੱਥੇ ਜੋ ਉੱਥੇ ਹੁੜਦੰਗ ਮਚਾਇਆ ਹੈ, ਜੋ ਉੱਥੇ ਡੈਮੋਕ੍ਰੇਸੀ ਦਾ ਘਾਣ ਕੀਤਾ ਹੈ, ਇਹਨਾਂ ਨੇ ਦੱਸਿਆ ਹੈ ਮੇਰੇ ਸਾਡੇ ਸਾਹਮਣੇ ਕਿ ਮੈਂ ਸਰਕਾਰੀ ਮੁਲਾਜ਼ਮ ਹਾਂ। ਸਰਕਾਰੀ ਮੁਲਾਜ਼ਮ ਨੇ ਆਪਣਾ ਕਾਰਡ ਵੀ ਦਿਖਾਇਆ ਉਹਨਾਂ ਨੂੰ ਵੀ ਇਹ ਮੈਂ ਸਰਕਾਰੀ ਮੁਲਾਜ਼ਮ ਹੈ, ਤਾਂ ਉਹਦਾ ਕਾਰਡ ਖੋਹ ਕੇ ਕਹਿੰਦੇ ਤੁਹਾਨੂੰ ਦੱਸਦੇ ਹਾਂ ਅਸੀਂ। ਇੰਨੀ ਬੇਰਹਿਮੀ ਨਾਲ ਉਹਨਾਂ ਨੇ ਉੱਥੇ ਕੁੱਟਮਾਰ ਕੀਤੀ, ਬੇਟੇ ਦੀ ਕੀਤੀ, ਉਹਨਾਂ ਦੇ ਫਾਦਰ ਦੀ ਕੀਤੀ, ਦੋਨਾਂ ਨੂੰ ਪਿਓ ਪੁੱਤ ਨੇ ਬੁਰੀ ਤਰ੍ਹਾਂ ਕੁੱਟਿਆ, ਬੇਸਬਾਲ ਦੇ ਬੈਟਾਂ ਨਾਲ ਕੁੱਟਿਆ।
ਜਿਹੜੀ ਸਭ ਤੋਂ ਦੁੱਖ ਦੀ ਗੱਲ ਕੀ ਹੈ ਕਿ ਉਹਨਾਂ ਦੀ ਕੋਈ ਗਲਤੀ ਨਹੀਂ ਸੀ, ਸਿਰਫ ਉਹਨਾਂ ਨੂੰ ਕਹਿੰਦੇ ਨੇ ਗੱਡੀ ਪਿੱਛੇ ਕਰੋ, ਕਹਿੰਦੇ ਗਾਲ ਕੱਢੀ।
ਗੱਡੀ ਬਿਲਕੁਲ ਸਹੀ ਲੱਗੀ ਹੋਈ ਸੀ।
ਸਹੀ ਲੱਗੀ ਹੋਈ ਸੀ ਗੱਡੀ।
ਤੇ ਗੱਡੀ ਪਿੱਛੇ ਕਰੋ ਕਹਿੰਦੇ, ਗੱਡੀ ਪਿੱਛੇ ਕਰਕੇ ਗਾਲ ਕੱਢ ਕੇ ਕਹਿੰਦੇ ਗੱਡੀ ਪਿੱਛੇ ਕਰੋ। ਤੇ ਉਹਨਾਂ ਨੇ ਕਿਹਾ ਕਿ ਇਦਾਂ ਗਾਲ ਕੱਢਣ ਦੀ ਕੋਈ ਲੋੜ ਨਹੀਂ ਹੈ, you can talk properly also and say we are having Maggi. ਤੇ ਕਹਿੰਦੇ ਕਿ ਜੀ ਤਾਂ ਤੇਰੀ ਅਬਿਊਜ਼ਿਵ ਲੈਂਗੁਏਜ, ਜੋ ਮੈਨੂੰ ਬੋਲਦੇ ਵੀ ਸ਼ਰਮ ਆ ਰਹੀ ਹੈ, ਉਹਨਾਂ ਨੇ ਕਿਹਾ। ਤੇ ਉਹਨਾਂ ਨੇ ਕਿਹਾ, "You Can't abuse like this." ਉਹਨਾਂ ਨੇ ਹਰਜਿੰਦਰ ਢਿੱਲੋਂ ਬੋਲਿਆ ਤੇ।